ਸਮਾਣਾ ਅੰਬੇਡਕਰ ਮਿਸ਼ਨ ਸੋਸਾਇਟੀ ਦਾ ਪ੍ਰਧਾਨ ਸਰਬਸੰਮਤੀ ਨਾਲ ਪਰਮਜੀਤ ਸਿੰਘ ਨੂੰ ਚੁਣਿਆ ਗਿਆ ਹੈ। ਉਹਨਾਂ ਦੀ ਚੁਣਨ ਦੇ ਬਾਅਦ ਜਿਹੜੇ ਇਸ ਸਮਾਜ ਦੇ ਹੋਰ ਅਹੁਦੇਦਾਰ ਹੈ, ਉਹਨਾਂ ਨੇ ਉਹਨਾਂ ਨੂੰ ਵਧਾਈ ਦਿੱਤੀ ਹੈ ਔਰ ਪਰਮਜੀਤ ਸਿੰਘ ਨੇ ਵਿਸ਼ਵਾਸ ਦਿਵਾਇਆ ਕਿ ਸਮਾਜ ਦੇ ਲਈ ਜੋ ਵੀ ਕੰਮ ਹੋਣਗੇ, ਉਹ ਅਸੀਂ ਤਨਦੇਹੀ ਨਾਲ ਕਰਾਂਗੇ। ਉਹਨਾਂ ਨੇ ਮੱਘਰ ਸਿੰਘ ਨੂੰ ਆਪਣੀ ਸ਼ਰਧਾਂਜਲੀ ਦਿੱਤੀ ਅਤੇ ਇਸ ਮੌਕੇ ਤੇ ਪਰਮਜੀਤ ਸਿੰਘ ਅਤੇ ਪਰਮਿੰਦਰ ਸਿੰਘ, ਹਰਪ੍ਰੀਤ ਸਿੰਘ ਕੁੱਕਾ ਜਿਹੜੇ ਨਗਰ ਕੌਂਸਲ ਮੈਂਬਰ ਹੈ ਅਤੇ ਦੀਪੂ ਵਾਲੀ ਜਿਹੜੇ ਇਸ ਐਗਜ਼ੈਕਟਿਵ ਕਮੇਟੀ ਦੇ ਮੈਂਬਰ ਬਣਾਏ ਗਏ, ਉਹਨਾਂ ਨੇ ਇਸ ਸਾਰੀ ਕਮੇਟੀ ਨੂੰ, ਜਿਹੜੇ ਰਾਜ ਸਿੰਘ ਜੀ ਹੈ ਔਰ ਜਿੰਨੇ ਮੈਂਬਰ ਹੈ, ਮੇਨਕਾ ਜੀ ਹੈ ਔਰ ਹੰਸਰਾਜ ਕਲਿਆਣ ਜਿਹੜਾ ਕਿ ਸੀਨੀਅਰ ਮੀਤ ਪ੍ਰਧਾਨ ਬਣਾਇਆ ਗਿਆ ਹੈ, ਸਭ ਨੂੰ ਵਧਾਈ ਦਿੱਤੀ ਹੈ ਔਰ ਕਿਹਾ ਕਿ ਇਹ ਕਮੇਟੀ ਸਮਾਜ ਦੇ ਲਈ ਲਗਾਤਾਰ ਕੰਮ ਕਰੇਗੀ। ਜੋ ਵੀ ਕੰਮ ਹੋਵੇਗਾ ਇਸ ਸਮਾਜ ਦਾ, ਉਸ ਨੂੰ ਜਿੱਥੇ ਮਰਜ਼ੀ, ਭਾਵੇਂ ਸਰਕਾਰੀ ਪੱਧਰ ਤੋਂ ਹੋਵੇ, ਰਾਜਨੀਤਿਕ ਪੱਧਰ ਤੋਂ ਹੋਵੇ, ਉਸ ਨੂੰ ਅਸੀਂ ਹਰ ਸੰਭਵ ਪੂਰਾ ਕਰਾਂਗੇ ਤਾਂ ਕਿ ਸਮਾਜ ਕੇ ਲੋਕ ਔਰ ਜ਼ਿਆਦਾ ਤਰੱਕੀ ਕਰ ਸਕਣ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਐਸਸੀ ਸਮਾਜ ਦੀ ਮੀਟਿੰਗ ਹੋਈ, ਜਿਹਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਮਿਸ਼ਨ ਸੁਸਾਇਟੀ ਦੇ ਸਾਰੇ ਵਰਕਰ, ਅਹੁਦੇਦਾਰ ਇਕੱਠੇ ਹੋਏ, ਇਕੱਤਰ ਹੋਏ ਔਰ ਉਹਨਾਂ ਨੇ ਜਿਹੜੀ ਆ ਚੋਣ ਕੀਤੀ। ਉਸ ਚੋਣ ਦੇ ਵਿੱਚ ਦਾਸ ਨੂੰ ਪ੍ਰਧਾਨ ਬਣਾ ਕੇ ਸੇਵਾ ਕਰਨ ਦਾ ਮੌਕਾ ਦਿੱਤਾ। ਮੈਂ ਵਿਸ਼ਵਾਸ ਦਿਵਾਉਂਦਾ ਸਮੁੱਚੇ ਸਮਾਜ ਨੂੰ, ਸਮੁੱਚੀ ਅੰਬੇਡਕਰ ਨਾਮ ਲੇਵਾ ਕੌਮ ਨੂੰ, ਮੈਂ ਜੋ ਬਾਬਾ ਸਾਹਿਬ ਜੀ ਦੇ ਮਿਸ਼ਨ ਆ ਉਸ ਦੇ ਉੱਤੇ ਚੱਲਾਂਗਾ ਔਰ ਉਹਨਾਂ ਦੇ ਜੋ ਦਿੱਤੇ ਹੋਏ ਕੰਮ ਨੇ ਉਹਨਾਂ ਨੂੰ ਪੂਰਾ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਮੈਂ ਸਮਾਜ ਦਾ, ਸਮੁੱਚੇ ਸਮਾਜ ਦਾ ਤਹਿ ਦਿਲੋਂ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਮੈਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਕਮੇਟੀ ਦਾ, ਜਿਨ੍ਹਾਂ ਨੇ ਐਡਾ ਵੱਡਾ ਅਹੁਦਾ ਦੇ ਕੇ ਮੈਨੂੰ ਵਾਈਸ ਪ੍ਰਧਾਨਗੀ ਦਾ ਪ੍ਰਧਾਨ ਜੀ ਦੇ ਨਾਲ ਅਟੈਚ ਕੀਤਾ ਹੈ ਤੇ ਜਿੰਨੇ ਵੀ ਅਹੁਦੇ ਇੱਥੇ ਦਿੱਤੇ ਗਏ ਨੇ, ਸਾਰਿਆਂ ਨੂੰ ਵਧਾਈ ਦਿੰਦੇ ਹੋਏ ਇਹਨਾਂ ਨੂੰ ਇਹ ਵੀ ਵਿਸ਼ਵਾਸ ਦਿਵਾਉਂਦੀ ਹਾਂ ਕਿ ਆਪਣੇ ਵੱਲੋਂ ਤਨ ਮਨ ਤੋਂ ਜਿੰਨੀ ਵੀ ਸੇਵਾ ਹੋ ਸਕੇਗੀ ਇਸ ਮਿਸ਼ਨ ਦੇ ਵਿੱਚ ਕਰਾਂਗੇ ਤੇ ਹੋਰ ਵੀ ਨਾਲ ਜਿੰਨੇ ਸਾਥੀ ਅਸੀਂ ਜੋੜ ਸਕਦੇ ਹਾਂ, ਭੈਣਾਂ ਜੋੜ ਸਕਦੇ ਹਾਂ, ਅਸੀਂ ਜੋੜਾਂਗੇ। ਤੇ ਬਹੁਤ ਹੀ ਧੰਨਵਾਦ ਕਰਦੇ ਹਾਂ ਪੂਰੀ ਕਮੇਟੀ ਦਾ। ਤੇ ਮੈਂ ਕਹੂੰਗੀ ਇੱਕੋ ਗੱਲ ਕਿ ਇਸ ਕਮੇਟੀ ਦੇ ਵਿੱਚ ਜਿੰਨੇ ਵੀ ਅਹੁਦੇਦਾਰ ਨੇ ਜਾਂ ਮੈਂਬਰ ਨੇ, ਸਾਰੇ ਹੀ ਸਤਿਕਾਰਯੋਗ ਨੇ, ਸਾਰੇ ਰਲ ਮਿਲ ਕੇ ਬਹੁਤ ਅੱਛਾ ਕੰਮ ਕਰ ਰਹੇ ਨੇ। ਮੈਨੂੰ ਵੀ ਇਹਨਾਂ ਨੇ ਮੌਕਾ ਦਿੱਤਾ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹੋਏ ਯਕੀਨ ਦਿਵਾਉਣਾ ਚਾਹੁੰਦੇ ਹਾਂ ਕਿ ਤੁਹਾਡੇ ਨਾਲ ਹਾਂ, ਅੱਛਾ ਕੰਮ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਬਸ ਆਪਣਾ ਆਸ਼ੀਰਵਾਦ ਸਾਡੇ ਸਿਰ ਤੇ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਜੈ ਭੀਮ ਜੀ, ਮੇਰਾ ਨਾਮ ਪਰਮਿੰਦਰ ਸਿੰਘ ਹੈ। ਜਿਹੜੀ ਇਹ ਸੰਸਥਾ doctor B R Ambedkar mission society ਹੈ ਜਿਹੜੀ, ਇਹ ਸਮਾਣੇ ਦੇ ਵਿੱਚ ਇੱਕ ਸਟੈਚੂ ਲੱਗਿਆ ਹੋਇਆ, ਬਾਬਾ ਸਾਹਿਬ ਦਾ ਬੁੱਤ ਲੱਗਿਆ, ਜਿਹਦੀ ਇਹ ਦੇਖ ਰੇਖ ਹੈ ਜਿਹੜੀ ਇਹ ਸੰਸਥਾ ਕਰਦੀ ਹੈ। ਇਸ ਦੇ ਪ੍ਰਧਾਨ ਸਰਦਾਰ ਮੱਘਰ ਸਿੰਘ ਜੀ ਸੀ। ਉਹਨਾਂ ਦੀ ਡੈਥ ਤੋਂ ਬਾਅਦ ਅਸੀਂ ਸਾਰਾ ਸਮਾਜ, ਜਿੰਨੀਆਂ ਵੀ ਸਾਡੀਆਂ ਬਰਾਦਰੀਆਂ ਨੇ, ਸਾਰਿਆਂ ਨੇ ਇਕੱਠੇ ਹੋ ਕੇ ਉਪਰਾਲਾ ਕਰਕੇ ਸਰਬਸੰਮਤੀ ਨਾਲ ਆ ਜਿਹੜੀ ਚੋਣ ਕੀਤੀ ਹੈ, ਜਿਸ ਦੇ ਵਿੱਚ ਸਰਬਸੰਮਤੀ ਨਾਲ ਸਰਦਾਰ ਪਰਮਜੀਤ ਸਿੰਘ ਜੀ ਨੂੰ ਪ੍ਰਧਾਨ ਚੁਣਿਆ ਤੇ ਜਿਹੜੀਆਂ ਜਿੰਨੀਆਂ ਵੀ ਸਾਡੀਆਂ ਸਮਾਜਿਕ, ਧਾਰਮਿਕ ਤੇ ਰਾਜਨੀਤਿਕ ਜਥੇਬੰਦੀਆਂ ਸੀ, ਇਹ ਸਾਰਿਆਂ ਦੀ ਇਸ ਦੇ ਵਿੱਚ ਸ਼ਮੂਲੀਅਤ ਸੀ ਤੇ ਸਾਰਿਆਂ ਨੇ ਬੜੀ ਪ੍ਰੇਮ ਪਿਆਰ ਨਾਲ ਸਰਬਸੰਮਤੀ ਨਾਲ ਹੈ ਜਿਹੜੀ ਇਹ ਚੋਣ ਕੀਤੀ।
ਜੈ ਭੀਮ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਬਾਬਾ ਭੀਮ ਰਾਓ ਅੰਬੇਦਕਰ ਮਿਸ਼ਨ ਸੁਸਾਇਟੀ ਦੀ ਚੋਣ ਹੋਈ ਸੀ, ਜਿਸ ਦੇ ਵਿੱਚ ਅਸੀਂ ਨੇ ਸਰਬਸੰਮਤੀ ਨਾਲ ਜੋ ਕਮੇਟੀ ਸਾਨੇ ਚੁਣੀ ਹੈ, ਉਹ ਉਹਦੇ ਵਿੱਚ ਸਾਨੇ ਪ੍ਰਧਾਨ ਸਰਦਾਰ ਪਰਮਜੀਤ ਸਿੰਘ ਜੀ ਅਤੇ ਸੀਨੀਅਰ ਮੀਤ ਪ੍ਰਧਾਨ ਸਾਡੇ ਹੰਸਰਾਜ ਕਲਿਆਣ ਜੀ ਅਤੇ ਕੈਸ਼ੀਅਰ ਸਾਡੇ ਪਰਮਿੰਦਰ ਸਿੰਘ ਜੀ ਅਤੇ ਜਨਰਲ ਸਕੱਤਰ ਸਾਡੇ ਪ੍ਰੋਫੈਸਰ ਮਾ ਮਾਸਟਰ ਮਲਕੀਤ ਸਿੰਘ ਜੀ ਨੂੰ ਅਸੀਂ ਚੁਣਿਆ ਗਿਆ। ਅਤੇ ਇਹ ਸਾਰੇ ਪੂਰਨੇ ਲੈ ਕੇ ਸਾਡੀ ਜਿਹੜੀ ਕਮੇਟੀ ਦੇ ਐਗਜ਼ੈਕਟਿਵ ਮੈਂਬਰ ਸ਼੍ਰੀ ਦੀਪੂ ਵਾਲੀ ਜੀ, ਜਿਨ੍ਹਾਂ ਨੇ ਇਹ ਸਾਰਾ ਵਿਉਂਤਬੰਦੀ ਦੇ ਨਾਲ ਆਪਣਾ ਸਾਰਾ ਭਾਈਚਾਰਾ ਅਤੇ ਜਿੰਨੀਆਂ ਵੀ ਸਾਡੀਆਂ ਕਮਿਊਨਿਟੀਆਂ ਨੇ, ਉਹਨਾਂ ਦੇ ਵਿੱਚ ਇਹਨਾਂ ਨੇ ਸਾਰਿਆਂ ਨੂੰ ਸ਼ਮੂਲੀਅਤ ਕਰਾ ਕੇ ਅਤੇ ਆਪਣਾ ਸਾਡੇ ਭਾਈਚਾਰੇ ਦਾ ਸਰਦਾਰ ਪਰਮਜੀਤ ਸਿੰਘ ਜੀ ਨੂੰ ਪ੍ਰਧਾਨ ਚੁਣਿਆ ਗਿਆ। ਅਸੀਂ ਸਾਰੇ ਜਣੇ ਰਲ ਕੇ ਸਰਦਾਰ ਪਰਮਜੀਤ ਸਿੰਘ ਜੀ ਦਾ ਅੱਛੀ ਤਰ੍ਹਾਂ ਸਾਥ ਦੇਵਾਂਗੇ ਅਤੇ ਜੋ ਵੀ ਸਾਡੀ ਸਾਡੇ ਪ੍ਰਧਾਨ ਜੀ, ਸਾਡੇ ਜਿੰਨੇ ਵੀ ਮੈਂਬਰ ਨੇ ਸਾਡੀ ਡਿਊਟੀ ਲਾਉਣਗੇ, ਅਸੀਂ ਉਹ ਤਨਦੇਹੀ ਨਾਲ ਨਿਭਾਵਾਂਗੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.